ਸਟੋਰ ਤੇ ਹੈਗੇ ਜਿਹੜੇ ਸਾਈਕਲ ਆਨਲਾਈਨ 50-50 ਹਜ਼ਾਰ ਦੇ, 25-25 ਹਜ਼ਾਰ ਦੇ ਆ, ਇੱਥੋਂ 4000 ਤੋਂ ਸਟਾਰਟ ਹੋ ਜਾਣਗੇ। ਸਿਰਾ ਰੇਟ ਬਾਈ ਕਿੱਥੇ ਤੱਕ ਹੋਊਗਾ?
ਬਾਈ ਜੀ, ਇੰਨਾ ਇਹ ਵਧੀਆ ਰੇਟ ਦੇ ਰੱਖੀ ਆ, ਕਿਉਂਕਿ ਸਾਡੇ ਕੋਲੇ ਹੁਣ ਲਿਮਟਿਡ ਜਿਹਾ ਸਟਾਕ ਰਹਿ ਗਿਆ। ਤੁਹਾਡੇ ਚੈਨਲ ਜਰੀਏ ਮੈਂ ਦੱਸਣਾ ਚਾਹਣਾ ਵੀ ਆਪਣੇ ਕੋਲੇ ਬਾਈ ਜੀ ਹੁਣ ਲਿਮਟਿਡ ਸਟਾਕ ਰਹਿ ਗਿਆ, ਕਿਉਂਕਿ ਬਹੁਤ ਭਰਾ ਮੈਥੋਂ ਇਦੋਂ ਪਹਿਲਾਂ ਸਾਈਕਲ ਲਿਜਾ ਚੁੱਕੇ ਨੇ। ਆਪਣੇ ਕੋਲੇ ਜਿਹੜਾ ਸਾਈਕਲ ਆਹ ਦੇਖੋ, ਸਾਈਕਲ ਜਿਹੜਾ ਇਹ ਗੇਅਰਾਂ ਵਾਲਾ ਸਾਈਕਲ ਆ।
ਹਾਂਜੀ ਬਾਈ।
ਇਹਦੇ 21 ਗੇਅਰ ਨੇ ਬਾਈ ਜੀ, ਦੋਨੇ ਡਿਸਕਾਂ ਲੱਗੀਆਂ ਹੋਈਆਂ ਨੇ, ਸ਼ੌਕਰ ਲੱਗੇ ਹੋਏ ਨੇ ਤੇ ਇਹ ਲਾਈਟ weight ਦੇ ਵਿੱਚ ਆ। ਇਹ ਹੈਗਾ ਜੈਗੁਆਰ ਸਟਾਈਲ ਆ ਬਾਈ ਜੀ ਇਹ।
ਬਾਈ ਗੇਅਰਾਂ ਵਾਲਾ ਵੀ ਮਿਲ ਜੂ, ਬਿਨਾਂ ਗੇਅਰਾਂ ਵਾਲਾ ਵੀ ਮਿਲ ਜੂਗਾ?
ਬਾਈ ਜੀ, ਸਾਰੇ ਸਾਈਕਲ ਆਪਣੇ ਕੋਲੇ ਅਵੇਲੇਬਲ ਪਏ ਨੇ, ਗੇਅਰਾਂ ਵਾਲੇ ਵੀ ਆ ਤੇ ਬਿਨਾਂ ਗੇਅਰਾਂ ਦੇ ਵੀ ਆ।
ਠੀਕ ਹੈ। ਹੁਣ ਬਾਈ ਕਹਿੰਦੇ ਸਾਥੋਂ ਰਾਈਡਰ 10 10 15 15 ਇਕੱਠੇ ਖਰੀਦ ਕੇ ਲੈ ਗਏ, ਸਟਾਕ ਥੋੜਾ ਹੀ ਰਹਿ ਗਿਆ। ਹੁਣ ਜੇਕਰ ਬਾਈ ਕਿਸੇ ਵੀਰ ਨੇ ਖਰੀਦਣਾ ਹੈ, ਕਿਸੇ ਰਾਈਡਰਾਂ ਨੇ ਖਰੀਦਣਾ, ਕਿਸੇ ਵੀਰ ਨੇ ਸਿੰਗਲ ਵੀ ਖਰੀਦਣਾ ਹੈ, ਕਿੱਥੇ ਆਉਣਾ ਪਊਗਾ ਜੀ?
ਹਾਂ ਹਾਂ, ਇਹ ਬਾਈ ਜੀ ਆਪਣਾ ਕ੍ਰਿਸ਼ਨਾ ਮਾਰਕੀਟ ਆ ਮਲੋਟ ਰੋਡ ਤੇ।
ਹਾਂਜੀ।
ਤੇ ਮਲੋਟ ਰੋਡ ਤੇ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਮਿੱਤਲ ਟ੍ਰੇਡਿੰਗ ਕੰਪਨੀ ਵੜਦੇ ਸਾਰ ਬਾਈ ਰਾਜੂ ਨੂੰ ਮਿਲਣਾ।
ਹੂੰ ਹੂੰ ਘਰੇ ਮੰਗਵਾ ਸਕਦੇ ਆ।
ਬਾਕੀ ਘਰੇ ਵੀ ਮੰਗਾ ਸਕਦੇ ਹੋ ਬਾਈ।
ਬਠਿੰਡੇ ਸ਼ਹਿਰ ਦੇ ਵਿੱਚ ਥਰਮਲਾਂ ਦੇ ਕੋਲ ਹੀ ਪੈਂਦੀ ਹੈ ਨਾ ਬਈ ਲੋਕੇਸ਼ਨ?
ਹਾਂ ਬਾਈ, ਸਾਹਮਣੇ ਥਰਮਲ ਨੇ, ਥਰਮਲ ਤੋਂ ਇਹ ਕ੍ਰਿਸ਼ਨਾ ਮਾਰਕੀਟ ਸਾਹਮਣੇ ਪੈਂਦੀ ਆ, ਅੰਬੂਜਾ ਸੀਮੈਂਟ ਫੈਕਟਰੀ ਦੇ ਸਾਹਮਣੇ ਪੈਂਦਾ ਇਹ।